ਕਿਸਾਨ ਵੀਰੋ, ਐਤਕੀ ਝੋਨਿਆਂ ਤੇ ਜਿਹੜਾ ਮੁੱਢਾਂ 'ਚ ਬਿਮਾਰੀ ਆਈ ਸੀ ਹੌਪਰ ਦੀ, ਬਹੁਤ ਜ਼ਿਆਦਾ ਸੀ, ਤੇ ਆਪਾਂ ਉਹਦੇ ਤੋਂ ਚੈਸ ਵਾਲਾ ਸਾਲਟ ਕੀਤਾ ਸੀਗਾ। ਉੱਨੀ ਸੌ ਦਾ ਡੱਬਾ ਆਇਆ ਸੀਗਾ ਸੋਮੀਟੋਨ ਦਾ ਕੰਪਨੀ ਦਾ, ਤੇ ਉਹਦੇ ਵਿੱਚ ਪਾਤੀ ਸੀਗੀ ਜਿਹੜੀ ਉਹ ਪੁੜੀ ਹੁੰਦੀ ਪੱਚੀ ਤੀਹ ਰੁਪਈਆਂ ਵਾਲੀ ਆ, ਦਾਣਾ ਜਿਹੜਾ ਦਾਗੀ ਹੁੰਦਾ ਸੀ ਉਹ ਨਾਲ ਗਟੋਲੀ ਰੋਗ ਤੋਂ। ਝੋਨਾ ਦੀ ਗਟੋਲੀ ਰੋਗ ਵੀ ਬਹੁਤ ਜ਼ਿਆਦੇ ਆ, ਤੇ ਜਿਹਦੇ ਵੀ ਉਹ ਜ਼ਿਆਦੇ ਹੋਵੇ ਤੇ ਉਹ ਜਿਹੜਾ ਡੱਬਾ ਸੀ ਉਹ ਨੌਂ ਕਿੱਲਿਆਂ 'ਚ ਪਾਉਣਾ ਸੀ, ਮੇਥੋਂ ਤਾਂ ਪੈ ਗਿਆ ਅੱਠਾਂ ਕਿੱਲਿਆਂ 'ਚ ਹੀ, ਸੁੱਕਾ ਸੀਗਾ ਅਟਾਰਾ ਵਰਗਾ। ਤੇ ਚੈਸ ਦੀ ਦਵਾਈ ਨਾਲ ਝੋਨਾ ਵੈਸੇ ਠੀਕ ਆ, ਨਹੀਂ ਤਕਰੀਬਨ ਲੋਕਾਂ ਨਾ ਕਈਆਂ ਦੇ ਦੌਗੀਆਂ ਪੈ ਗਈਆਂ ਝੋਨਿਆਂ 'ਚ। ਆਪਣਾ ਝੋਨਾ ਠੀਕ ਆ, ਹਰਾ ਭਰਾ ਖੜਾ ਅੱਜ ਤੀਕ। ਇਹ ਸੀ ਆਰ ਦੋ ਸੌ ਬਾਰਾਂ ਦੋ ਸੌ ਬਾਰਾਂ 'ਚ ਪਹਿਲੀ ਵਾਰ ਦੇਖੀ ਆ। ਆਹ ਤਾਂ ਦਾਣੇ ਬਹੁਤ ਸਾਫ਼ ਆ, ਤੇ ਨਹੀਂ ਗਟੋਲੀ ਰੋਗ ਵੀ ਇਹਦੇ ਚ ਐਤਕੀ ਆ ਵੀ ਬਹੁਤ ਜ਼ਿਆਦਾ ਆਇਆ ਹੋਵੇਗਾ ਦੋ ਸੌ ਬਾਰਾਂ ਝੋਨਿਆਂ 'ਚ।